ਸਾਡੇ ਥਾਣਾ ਨਿਹਾਲ ਸਿੰਘ ਵਾਲੇ ਦੀ ਵੀ ਕੱਲ੍ਹ ਪੁਲਿਸ ਪਾਰਟੀ ਸੀ, ਜਿਹਦੀ ਅਗਵਾਈ ਜਿਹੜੇ ਥਾਣੇਦਾਰ ਪ੍ਰਿਤਪਾਲ ਸਿੰਘ ਕਰ ਰਹੇ ਸੀ। ਇਹਨਾਂ ਦੇ ਕੋਲ ਇੱਕ ਗੁਪਤ ਸੂਚਨਾ ਮਿਲੀ ਵੀ ਇਹ ਜਿਹੜਾ ਅੱਗੇ ਪੁਲ ਦੇ ਡਰੇਨ ਦੇ ਪੁਲ ਦੇ ਉੱਤੇ ਬੈਠੇ ਕੋਈ ਬੰਦੇ ਵਿਉਂਤ ਕਰ ਰਹੇ ਨੇ ਵੀ ਜਿਹੜੇ ਲੁੱਟਾਂ ਖੋਹਾਂ, ਕੋਈ ਡਾਕਾ ਮਾਰਨ ਦੀ ਤਿਆਰੀ ਹੈ। ਜਿਸ ਸੰਬੰਧੀ ਇਹਨਾਂ ਨੇ ਉੱਥੇ ਮੌਕੇ ਤੇ ਪੁੱਜ ਕੇ ਉੱਥੇ ਰੇਡ ਕੀਤਾ ਤੇ ਉਹਨਾਂ ਨੂੰ ਜਿਹੜੇ ਜਿਨ੍ਹਾਂ ਦੇ ਵਿੱਚੋਂ ਸੱਤ ਬੰਦੇ ਕਾਬੂ ਕੀਤੇ, ਤਿੰਨ ਬੰਦੇ ਜਿਹੜੇ ਸੀ ਉਹਨਾਂ ਚੋਂ ਨੌਜਵਾਨ ਮੁੰਡੇ ਸੀ, ਉਹ ਭੱਜਣ 'ਚ ਕਾਮਯਾਬ ਹੋ ਗਏ। ਤਾਂ ਉਹਨਾਂ ਸੱਤਾਂ ਨੂੰ ਜਦੋਂ ਪੁੱਛਗਿੱਛ ਕੀਤੀ, ਉਹਨਾਂ ਨੂੰ ਚੈੱਕ ਕੀਤਾ, ਉਹਨਾਂ ਦੇ ਕੋਲੋਂ ਇੱਕ ਤਾਂ ਚੋਰੀ ਦਾ ਮੋਟਰਸਾਈਕਲ ਮਿਲਿਆ, ਉਹਦੀ ਵੱਖਰੀ ਕਾਰਵਾਈ ਕੀਤੀ। ਇੱਕ ਰੌਂਤੇ ਦਾ ਲੜਕਾ ਸੀ, ਉਹਦੇ ਕੋਲੋਂ ਇੱਕ ਬਾਰਾਂ ਬੋਰ ਦਾ ਪਿਸਤੌਲ ਸਮੇਤ ਦੋ ਜਿਹੜੇ ਜਿੰਦਾ ਕਾਰਤੂਸ ਮਿਲੇ ਸੀ, ਉਹ ਉਹਨਾਂ ਨੂੰ ਵੱਖਰੇ ਅ, ਤੌਰ ਤੇ ਉਹਨਾਂ ਤੋਂ ਬਰਾਮਦ ਕਰਕੇ ਤੇ ਕਾਰਵਾਈ ਕੀਤੀ। ਸਾਰਿਆਂ ਨੂੰ ਜਦੋਂ ਪੁੱਛਗਿੱਛ ਕੀਤੀ ਤੇ ਇਹਨਾਂ ਦੇ ਕੋਲੋਂ ਵੱਖ-ਵੱਖ ਬੰਦਿਆਂ ਤੋਂ ਵੱਖ-ਵੱਖ ਜਿਹੜੇ ਮਾਰੂ ਹਥਿਆਰ, ਜਿਹੜੇ ਬੇਸਬਾਲ, ਕਾਪੇ ਦਾ ਇਹਨਾਂ ਤੋਂ ਮਿਲੇ ਸੀ। ਤਾਂ ਇਹਨਾਂ ਨੂੰ ਜਦੋਂ ਉਹਦੇ ਖਿਲਾਫ ਵੱਖਰੀ ਇੱਕ ਕਾਰਵਾਈ ਕਰਕੇ ਤੇ ਜਦੋਂ ਇਹਨਾਂ ਨੂੰ ਇਹਦੇ 'ਤੇ ਗ੍ਰਿਫਤਾਰ ਕੀਤਾ ਤੇ ਪੁੱਛਗਿੱਛ ਦੇ ਦੌਰਾਨ ਇਹਨਾਂ ਨੇ ਮੰਨਿਆ ਕਿ ਇਹ ਅ, ਇਸ ਤੋਂ ਇਲਾਵਾ, ਇੱਥੋਂ ਤੋਂ ਇਲਾਵਾ ਬਰਨਾਲਾ ਜ਼ਿਲ੍ਹਾ, ਬਠਿੰਡਾ ਜ਼ਿਲ੍ਹਾ ਜਾਂ ਮੋਗਾ ਦੇ ਵੱਖ-ਵੱਖ ਥਾਣਿਆਂ ਦੇ ਏਰੀਆ ਦੇ ਵਿੱਚ ਜਿਹੜੇ ਇਹ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ। ਜਿਹੜਾ ਇਹਨਾਂ ਦਾ ਜਿਹੜਾ ਮੇਨ ਸਰਗਨਾ, ਉਹ ਇੱਥੋਂ ਕੱਲ੍ਹ ਮੌਕਾ ਤੋਂ ਭੱਜ ਗਿਆ, ਜਿਹੜਾ ਜਸਪ੍ਰੀਤ ਜੱਸਾ, ਜਿਹੜਾ ਉਹ ਫੂਲੇ ਵਾਲੇ ਦਾ ਰਹਿਣ ਵਾਲਾ ਤੇ ਉਹ ਇਹਨਾਂ ਇਹਨਾਂ ਦੀ ਅਗਵਾਈ ਕਰਦਾ ਸਾਰਿਆਂ ਦੀ। ਇਹਨਾਂ ਦੇ ਕੋਲੋਂ ਹੁਣ ਕਾਫੀ ਜਿਹੜਾ ਉਹ ਮਾਤਰਾ ਦੇ ਵਿੱਚ ਜਿਹੜੇ ਹਥਿਆਰ ਮਿਲੇ ਨੇ, ਇਹਨਾਂ ਦੇ ਕੋਲੋਂ ਲੁੱਟ ਖੋਹ ਦੇ ਜਿਹੜੇ ਮੋਬਾਈਲ ਨੇ ਉਹ ਕਰੀਬ ਸੱਤ ਦੇ ਨੇੜੇ ਉਹ ਮਿਲੇ ਨੇ, ਜਿਵੇਂ ਚੋਰੀ ਦਾ ਮੋਟਰਸਾਈਕਲ ਹੋ ਗਿਆ, ਇੱਕ ਪਿਸਤੌਲ ਜਿਹਦੇ ਨਾਲ ਜਿਹੜਾ ਡਰਾ ਕੇ ਲੋਕਾਂ ਤੋਂ ਇਹ ਲੁੱਟ ਖੋਹ ਕਰਦੇ ਨੇ। ਤੇ ਹੁਣ ਇਹਨਾਂ ਨੂੰ ਅਸੀਂ ਪੁ- ਪੁਲਿਸ ਰਿਮਾਂਡ ਲੈ ਕੇ ਤੇ ਹੋਰ ਵੀ ਅੱਗੇ ਵੀ ਇਹਨਾਂ ਦੀ ਪੁੱਛਗਿੱਛ ਕਰਨੀ ਆ। ਸਾਨੂੰ ਕਾਫੀ ਆਸ ਹੈ ਵੀ ਹੋਰ ਵੀ ਇਹਨਾਂ ਤੋਂ ਕਾਫੀ ਸੁਰਾਗ ਲੱਗੂਗਾ।
ਪਹਿਲਾਂ ਕਿੰਨੇ ਕੁ ਮੁਕੱਦਮੇ ਦਰਜ ਹੈ ਜੀ?
ਪਹਿਲੋਂ ਜੇ ਇਹਨਾਂ ਦਾ ਪੁਰਾਣਾ ਰਿਕਾਰਡ ਖੰਗਾਲਣਾ, ਸਾਨੂੰ ਇਹ ਪਤਾ ਮਿਲਿਆ ਵੀ ਜਿਹੜਾ ਅਹ, ਜਸਪ੍ਰੀਤ ਜੱਸਾ ਤੇ ਉਹਦੇ ਸਾਥੀ ਨੇ, ਉਹ ਬਾਘਾ ਪੁਰਾਣਾ ਏਰੀਆ ਰਹਿਣ ਵਾਲੇ ਨੇ, ਉੱਥੋਂ ਰਿਕਾਰਡ ਅਜੇ ਮੰਗਾਉਣਾ। ਉਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ ਤੇ ਜੇਲ੍ਹ 'ਚ ਵੀ ਰਹੇ ਨੇ।
ਕੋਈ ਆਪਣੇ ਏਰੀਆ ਦੇ ਵਿੱਚ ਵੀ ਇਹਨਾਂ ਨੇ ਵਾਰਦਾਤਾਂ ਲੇਟੈਸਟ ਹੁਣ ਕੀਤੀਆਂ ਹੁਣ, ਜਿਵੇਂ ਹੁਣ ਪਿੱਛੇ ਜੇ ਕੁਝ ਖੋਹਾਂ ਹੋਈਆਂ ਸੀਗੀਆਂ, ਇੱਕ ਮੋਟਰਸਾਈਕਲ ਚੋਰੀ ਹੋਇਆ ਕੋਈ ਗਏ ਸੀ, ਉਹਦੇ ਚ ਕੋਈ ਇਹ ਮੰਨਿਆ ਵੀ ਇੱਥੇ ਨਿਹਾਲ ਸਿੰਘ ਵਾਲੇ ਦੇ ਵਿੱਚ ਵੀ ਇਹਨਾਂ ਨੇ ਇੱਕ ਵਾਰਦਾਤ?
ਨਿਹਾਲ ਸਿੰਘ ਵਾਲੇ ਦੇ ਏਰੀਏ ਦੀਆਂ ਵਾਰਦਾਤਾਂ ਬਾਰੇ ਵਿੱਚ ਅਸੀਂ ਹੁਣ ਡਿਟੇਲ 'ਚ ਪੁੱਛਗਿੱਛ ਕਰਾਂਗੇ। ਉਹ ਵੀ ਸਾਨੂੰ ਉਮੀਦ ਆ ਵੀ ਜਿਹੜੀ ਕਿ ਇੱਕ ਦੀ ਵਾਰਦਾਤ ਕੋਈ ਇਸ ਏਰੀਏ 'ਚ ਹੋਈ ਹੈ ਤੇ ਉਹਦੇ ਉਹਦੇ ਬਾਰੇ ਉਹਦੀ ਸਾਨੂੰ ਵੀ ਮਤਲਬ ਅਹ, ਮਿਲਣ ਦੀ ਆਸ ਹੈਗੀ ਹੈ, ਕਿਉਂਕਿ ਅਜੇ ਇਹਦੇ ਨਾਲ ਜਿਹੜੇ ਮੇਨ ਸਾਥੀ ਨੇ ਉਹ ਅਜੇ ਸਾਡੇ ਕੋਲ ਗ੍ਰਿਫਤਾਰ ਨਹੀਂ ਹੋ ਸਕੇ। ਅਸੀਂ ਅਮ, ਸਾਡੀ ਸਾਡੀ ਉਮੀਦ ਹੈ ਵੀ ਇੱਕ ਦੇ ਦਿਨ ਜੋ ਵੀ ਗ੍ਰਿਫਤਾਰ ਕਰਕੇ ਤੇ ਅਸੀਂ ਸਾਰੀਆਂ ਵਾਰਦਾਤਾਂ ਜਿਹੜੀਆਂ ਨੇ ਉਹ ਤੁਹਾਡੇ ਧਿਆਨ 'ਚ ਲਿਆ ਦਾਂਗੇ ਦੁਬਾਰਾ।
ਸਾਡੇ ਥਾਣਾ ਨਿਹਾਲ ਸਿੰਘ ਵਾਲੇ ਦੀ ਵੀ ਕੱਲ੍ਹ ਪੁਲਿਸ ਪਾਰਟੀ ਸੀ, ਜਿਹਦੀ ਅਗਵਾਈ ਜਿਹੜੇ ਥਾਣੇਦਾਰ ਪ੍ਰਿਤਪਾਲ ਸਿੰਘ ਕਰ ਰਹੇ ਸੀ। ਇਹਨਾਂ ਦੇ ਕੋਲ ਇੱਕ ਗੁਪਤ ਸੂਚਨਾ ਮਿਲੀ ਵੀ ਇਹ ਜਿਹੜਾ ਅੱਗੇ ਪੁਲ ਦੇ ਡਰੇਨ ਦੇ ਪੁਲ ਦੇ ਉੱਤੇ ਬੈਠੇ ਕੋਈ ਬੰਦੇ ਵਿਉਂਤ ਕਰ ਰਹੇ ਨੇ ਵੀ ਜਿਹੜੇ ਲੁੱਟਾਂ ਖੋਹਾਂ, ਕੋਈ ਡਾਕਾ ਮਾਰਨ ਦੀ ਤਿਆਰੀ ਹੈ। ਜਿਸ ਸੰਬੰਧੀ ਇਹਨਾਂ ਨੇ ਉੱਥੇ ਮੌਕੇ ਤੇ ਪੁੱਜ ਕੇ ਉੱਥੇ ਰੇਡ ਕੀਤਾ ਤੇ ਉਹਨਾਂ ਨੂੰ ਜਿਹੜੇ ਜਿਨ੍ਹਾਂ ਦੇ ਵਿੱਚੋਂ ਸੱਤ ਬੰਦੇ ਕਾਬੂ ਕੀਤੇ, ਤਿੰਨ ਬੰਦੇ ਜਿਹੜੇ ਸੀ ਉਹਨਾਂ ਚੋਂ ਨੌਜਵਾਨ ਮੁੰਡੇ ਸੀ, ਉਹ ਭੱਜਣ 'ਚ ਕਾਮਯਾਬ ਹੋ ਗਏ। ਤਾਂ ਉਹਨਾਂ ਸੱਤਾਂ ਨੂੰ ਜਦੋਂ ਪੁੱਛਗਿੱਛ ਕੀਤੀ, ਉਹਨਾਂ ਨੂੰ ਚੈੱਕ ਕੀਤਾ, ਉਹਨਾਂ ਦੇ ਕੋਲੋਂ ਇੱਕ ਤਾਂ ਚੋਰੀ ਦਾ ਮੋਟਰਸਾਈਕਲ ਮਿਲਿਆ, ਉਹਦੀ ਵੱਖਰੀ ਕਾਰਵਾਈ ਕੀਤੀ। ਇੱਕ ਰੌਂਤੇ ਦਾ ਲੜਕਾ ਸੀ, ਉਹਦੇ ਕੋਲੋਂ ਇੱਕ ਬਾਰਾਂ ਬੋਰ ਦਾ ਪਿਸਤੌਲ ਸਮੇਤ ਦੋ ਜਿਹੜੇ ਜਿੰਦਾ ਕਾਰਤੂਸ ਮਿਲੇ ਸੀ, ਉਹ ਉਹਨਾਂ ਨੂੰ ਵੱਖਰੇ ਅ, ਤੌਰ ਤੇ ਉਹਨਾਂ ਤੋਂ ਬਰਾਮਦ ਕਰਕੇ ਤੇ ਕਾਰਵਾਈ ਕੀਤੀ। ਸਾਰਿਆਂ ਨੂੰ ਜਦੋਂ ਪੁੱਛਗਿੱਛ ਕੀਤੀ ਤੇ ਇਹਨਾਂ ਦੇ ਕੋਲੋਂ ਵੱਖ-ਵੱਖ ਬੰਦਿਆਂ ਤੋਂ ਵੱਖ-ਵੱਖ ਜਿਹੜੇ ਮਾਰੂ ਹਥਿਆਰ, ਜਿਹੜੇ ਬੇਸਬਾਲ, ਕਾਪੇ ਦਾ ਇਹਨਾਂ ਤੋਂ ਮਿਲੇ ਸੀ। ਤਾਂ ਇਹਨਾਂ ਨੂੰ ਜਦੋਂ ਉਹਦੇ ਖਿਲਾਫ ਵੱਖਰੀ ਇੱਕ ਕਾਰਵਾਈ ਕਰਕੇ ਤੇ ਜਦੋਂ ਇਹਨਾਂ ਨੂੰ ਇਹਦੇ 'ਤੇ ਗ੍ਰਿਫਤਾਰ ਕੀਤਾ ਤੇ ਪੁੱਛਗਿੱਛ ਦੇ ਦੌਰਾਨ ਇਹਨਾਂ ਨੇ ਮੰਨਿਆ ਕਿ ਇਹ ਅ, ਇਸ ਤੋਂ ਇਲਾਵਾ, ਇੱਥੋਂ ਤੋਂ ਇਲਾਵਾ ਬਰਨਾਲਾ ਜ਼ਿਲ੍ਹਾ, ਬਠਿੰਡਾ ਜ਼ਿਲ੍ਹਾ ਜਾਂ ਮੋਗਾ ਦੇ ਵੱਖ-ਵੱਖ ਥਾਣਿਆਂ ਦੇ ਏਰੀਆ ਦੇ ਵਿੱਚ ਜਿਹੜੇ ਇਹ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ। ਜਿਹੜਾ ਇਹਨਾਂ ਦਾ ਜਿਹੜਾ ਮੇਨ ਸਰਗਨਾ, ਉਹ ਇੱਥੋਂ ਕੱਲ੍ਹ ਮੌਕਾ ਤੋਂ ਭੱਜ ਗਿਆ, ਜਿਹੜਾ ਜਸਪ੍ਰੀਤ ਜੱਸਾ, ਜਿਹੜਾ ਉਹ ਫੂਲੇ ਵਾਲੇ ਦਾ ਰਹਿਣ ਵਾਲਾ, ਤੇ ਉਹ ਇਹਨਾਂ ਇਹਨਾਂ ਦੀ ਅਗਵਾਈ ਕਰਦਾ ਸਾਰਿਆਂ ਦੀ। ਇਹਨਾਂ ਦੇ ਕੋਲੋਂ ਹੁਣ ਕਾਫੀ ਜਿਹੜਾ ਉਹ ਮਾਤਰਾ ਦੇ ਵਿੱਚ ਜਿਹੜੇ ਹਥਿਆਰ ਮਿਲੇ ਨੇ, ਇਹਨਾਂ ਦੇ ਕੋਲੋਂ ਲੁੱਟ ਖੋਹ ਦੇ ਜਿਹੜੇ ਮੋਬਾਈਲ ਨੇ ਉਹ ਕਰੀਬ ਸੱਤ ਦੇ ਨੇੜੇ ਉਹ ਮਿਲੇ ਨੇ, ਜਿਵੇਂ ਚੋਰੀ ਦਾ ਮੋਟਰਸਾਈਕਲ ਹੋ ਗਿਆ, ਇੱਕ ਪਿਸਤੌਲ ਜਿਹਦੇ ਨਾਲ ਜਿਹਨਾਂ ਨੂੰ ਡਰਾ ਕੇ ਲੋਕਾਂ ਤੋਂ ਇਹ ਲੁੱਟ ਖੋਹ ਕਰਦੇ ਨੇ। ਤੇ ਹੁਣ ਇਹਨਾਂ ਨੂੰ ਅਸੀਂ ਪੁ- ਪੁਲਿਸ ਰਿਮਾਂਡ ਲੈ ਕੇ ਤੇ ਹੋਰ ਵੀ ਅੱਗੇ ਵੀ ਇਹਨਾਂ ਦੀ ਪੁੱਛਗਿੱਛ ਕਰਨੀ ਆ। ਸਾਨੂੰ ਕਾਫੀ ਆਸ ਹੈ ਵੀ ਹੋਰ ਵੀ ਇਹਨਾਂ ਤੋਂ ਕਾਫੀ ਸੁਰਾਗ ਲੱਗੂਗਾ।
ਪਹਿਲਾਂ ਕਿੰਨੇ ਕੁ ਮੁਕੱਦਮੇ ਦਰਜ ਹੈ ਜੀ?
ਪਹਿਲੋਂ ਅਜੇ ਇਹਨਾਂ ਦਾ ਪੁਰਾਣਾ ਰਿਕਾਰਡ ਖੰਗਾਲਣਾ, ਸਾਨੂੰ ਇਹ ਪਤਾ ਮਿਲਿਆ ਵੀ ਜਿਹੜਾ ਸੁ- ਅਹ ਜਸਪ੍ਰੀਤ ਜੱਸਾ ਤੇ ਉਹਦੇ ਸਾਥੀ ਨੇ, ਉਹ ਬਾਘਾ ਪੁਰਾਣਾ ਏਰੀਆ ਰਹਿਣ ਵਾਲੇ ਨੇ, ਉੱਥੋਂ ਰਿਕਾਰਡ ਅਜੇ ਮੰਗਾਉਣਾ। ਉਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ ਤੇ ਜੇਲ੍ਹ 'ਚ ਵੀ ਰਹੇ ਨੇ।
ਕੋਈ ਆਪਣੇ ਏਰੀਆ ਦੇ ਵਿੱਚ ਵੀ ਇਹਨਾਂ ਨੇ ਵਾਰਦਾਤਾਂ ਲੇਟੈਸਟ ਹੁਣ ਕੀਤੀਆਂ ਹੁਣ, ਜਿਵੇਂ ਹੁਣ ਪਿੱਛੇ ਜੇ ਕੁਝ ਖੋਹਾਂ ਹੋਈਆਂ ਸੀਗੀਆਂ, ਇੱਕ ਮੋਟਰਸਾਈਕਲ ਚੋਰੀ ਹੋਇਆ ਕੋਈ ਗਏ ਸੀ, ਉਹਦੇ ਚ ਕੋਈ ਇਹ ਮੰਨਿਆ ਵੀ ਇੱਥੇ ਨਿਹਾਲ ਸਿੰਘ ਵਾਲੇ ਦੇ ਵਿੱਚ ਵੀ ਇਹਨਾਂ ਨੇ ਇੱਕ ਵਾਰਦਾਤ?
ਨਿਹਾਲ ਸਿੰਘ ਵਾਲੇ ਦੇ ਏਰੀਏ ਦੀਆਂ ਵਾਰਦਾਤਾਂ ਬਾਰੇ ਵਿੱਚ ਅਸੀਂ ਹੁਣ ਡਿਟੇਲ 'ਚ ਪੁੱਛਗਿੱਛ ਕਰਾਂਗੇ। ਉਹ ਵੀ ਸਾਨੂੰ ਉਮੀਦ ਆ ਵੀ ਜਿਹੜੀ ਕਿ ਇੱਕ ਦੀ ਵਾਰਦਾਤ ਕੋਈ ਇਸ ਏਰੀਏ 'ਚ ਹੋਈ ਹੈ ਤੇ ਉਹਦੇ ਉਹਦੇ ਬਾਰੇ ਉਹਦੀ ਸਾਨੂੰ ਵੀ ਮਤਲਬ ਅਹ, ਮਿਲਣ ਦੀ ਆਸ ਹੈਗੀ ਹੈ, ਕਿਉਂਕਿ ਅਜੇ ਇਹਦੇ ਨਾਲ ਜਿਹੜੇ ਮੇਨ ਸਾਥੀ ਨੇ ਉਹ ਅਜੇ ਸਾਡੇ ਕੋਲ ਗ੍ਰਿਫਤਾਰ ਨਹੀਂ ਹੋ ਸਕੇ। ਅਸੀਂ ਅਮ, ਸਾਡੀ ਸਾਡੀ ਉਮੀਦ ਹੈ ਵੀ ਇੱਕ ਦੇ ਦਿਨ 'ਚ ਉਹ ਵੀ ਗ੍ਰਿਫਤਾਰ ਕਰਕੇ ਤੇ ਅਸੀਂ ਸਾਰੀਆਂ ਵਾਰਦਾਤਾਂ ਜਿਹੜੀਆਂ ਨੇ ਉਹ ਤੁਹਾਡੇ ਧਿਆਨ 'ਚ ਲਿਆ ਦਾਂਗੇ ਦੁਬਾਰਾ।